you <laughs>

ਸ਼ਰਕਾਰ ਗੁਰਦਾਬਾਦ ਮੁਰਦਾਬਾਦ ਗੁਰਦਾਬਾਦ ਸੈਂਟਰ ਦੀ ਸਰਕਾਰ ਗੁਰਦਾਬਾਦ ਮੁਰਦਾਬਾਦ ਮੁਰਦਾਬਾਦ ਸੁਖਤ ਖਾਨ ਮੋਰਚਾ ਜਿੰਦਾਬਾਦ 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 ਆਲਨੀਤ ਖਾਨ ਸਵਾ ਜਿੰਦਾਬਾਦ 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 ਜਿਸ ਤਰ੍ਹਾਂ ਕਿ ਵਕਫਤ ਸਤਸਾਨ ਦੁਨੀਆ ਨਾਲ ਵੱਲੋਂ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਅ ਚੰਡੀਗੜ੍ਹ ਵਿਖੇ ਕੁੱਝ ਕੀਤਾ ਗਿਆ ਸੀ ਧਰਨਾ ਪ੍ਰਦਰਸ਼ਨ ਕਰਨਾ ਸੀ ਜਿਸ ਨੂੰ ਲੈ ਕੇ ਜੋ ਪੰਜਾਬ ਸਰਕਾਰ ਨੇ ਤਾਨਾਸ਼ਾਹੀ ਰਵਈਆ ਅਪਣਨ ਕੀਤਾ ਹੋਇਆ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਅੱਜ ਦਰਾਹੇ ਦੇ ਵਿੱਚ ਆਲ ਇੰਡੀਆ ਕਿਸਾਨ ਸਭਾ ਦੇ ਜੋ ਮੈਂਬਰ ਨੇ ਇਕੱਤਰਤ ਹੋਏ ਨੇ ਉਹ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ ਭਰਾ ਜੀ ਕੀ ਨਾ ਜੀ ਆਪਣਾ? ਮੈਂ ਚਮਕੌਰ ਸਿੰਘ ਜਨਰਲ ਸਕੱਤਰ ਆਲ ਇੰਡੀਆ ਕਿਸਾਨ ਸਭਾ ਲੁਧਿਆਣਾ ਸੈਂਟਰ ਕਮੇਟੀ ਦਾ ਮੈਂਬਰ ਆ। ਅੱਜ ਅਸੀਂ ਜੋ ਸਾਡਾ ਕੱਲ ਗੱਲਬਾਤ ਟੁੱਟੀ ਹੈ ਸਰਕਾਰ ਦੇ ਨਾਲ ਉਹਦੇ ਸਬੰਧ ਵਿੱਚ ਆਪਣਾ ਧਰਨਾ ਦੇਣ ਲਈ ਉੱਥੇ ਲਈ ਤਿਆਰੀਆਂ ਕੀਤੀਆਂ ਨੇ ਔਰ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਹਾਂ ਧਰਨਾ ਦੇਣ ਵਾਸਤੇ ਔਰ ਇਹਦੇ ਸਬੰਧ ਵਿੱਚ ਰਾਹੇ ਇਕੱਠੇ ਹੋ ਕੇ ਅੱਜ ਅਸੀਂ ਇਹ ਬਜਾਰਾ ਕਰ ਰਹੇ ਕਿਉਂਕਿ ਸਰਕਾਰ ਨੇ ਸਾਡੇ ਨਾਲ ਇੱਕ ਕਿਸਮ ਦਾ ਮਜ਼ਾਕ ਕੀਤਾ ਕੱਲ ਜਦ ਵੀਟਕ ਬੁਲਾ ਕੇ ਉਹਦੇ ਵਿੱਚ ਚੰਗੀ ਤਰ੍ਹਾਂ ਜੋ ਗੱਲਬਾਤ ਠੀਕ ਠਾਕ ਨਾਲ ਹੋ ਰਹੀ ਸੀ ਉਹਦੇ ਵਿੱਚੋਂ ਮੁੱਖ ਮੰਤਰੀ ਦਾ ਉੱਠ ਕੇ ਜਾਣਾ ਬਹੁਤ ਹੀ ਅਫਸੋਸਨਾਕ ਆ ਇਸ ਲਈ ਅਸੀਂ ਚਾਹੁੰਦੇ ਆ ਕਿ ਸਰ ਦੁਬਾਰਾ ਗੱਲ ਸ਼ੁਰੂ ਕਰਕੇ ਇਹ ਜਿਹੜੀਆਂ ਡਿਮਾਰਡਸ ਨੇ ਜਾਂ ਸਾਡੀ ਜੋ ਬੰਗਾਂ ਨੇ ਸਾਰੀਆਂ ਕਿਸਾਨਾਂ ਦੀਆਂ ਉਹ ਸੰਢੀਆਂ ਚਾਹੀਦੀਆਂ ਨੇ ਬੈਠ ਕੇ ਗੱਲ ਕਰਨੀ ਚਾਹੀਦੀ ਆ ਸਰਕਾਰ ਨੂੰ ਨਹੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਨਾ ਚਾਹੀਦੇ ਜਿਸ ਤਰ੍ਹਾਂ ਉੱਠ ਕੇ ਇਸ ਤਰ੍ਹਾਂ ਜਾਣਾ ਗਲਤ ਹੈ ਸੋ ਸਾਡੀ ਲੜਾਈ ਮੇਨ ਲੜਾਈ ਹੈ ਜਿਹੜੀ ਉਹ ਸਾਡੀ ਆਲ ਇੰਡੀਆ ਨਾਲ ਔਰ ਦਿੱਲੀ ਨਾਲ ਲੜਾਈ ਆ ਇੱਥੇ ਜੋ ਬੰਗਾਂ ਸੀਗੀਆਂ ਜਿਵੇਂ ਪਹਿਲਾਂ ਸਾਡੀ ਇਹ ਖੇਤੀ ਵਾਲਾ ਮਸਲਾ ਪਾ ਠੀਕ ਕੀਤਾ ਵਾ ਉਸੇ ਤਰ੍ਹਾਂ ਬਾਕੀ ਮੰਗਾਂ ਵੀ ਠੀਕ ਕਰਨ ਵਾਲੀਆਂ ਸੀ ਜਿਉਂ ਉਹਨਾਂ ਨਾਲ ਠੀਕ ਤਰ੍ਹਾਂ ਗੱਲ ਹੁੰਦੀ ਤਾਂ ਕੋਈ ਐਸੀ ਗੱਲ ਨਹੀਂ ਸੀ ਵੀ ਕਿ ਇੱਥੇ ਇਸ ਤਰ੍ਹਾਂ ਦਾ ਗੱਲ ਹੁੰਦੀ ਬਾਅਦ ਵਿਚਾਰ ਹੋ ਜਾਂਦਾ ਬੈਠ ਕੇ ਅਸੀਂ ਕੋਈ ਇਸ ਤਰ੍ਹਾਂ ਦੇ ਨਹੀਂ ਹੈਗੇ ਲੋ ਅਸੀਂ ਜੋ ਜਿਵੇਂ ਸ਼ਾਂਤੀਪੁਰਖ ਪਹਿਲਾਂ ਵੀ ਮੋਰਚਾ ਲੜਿਆ ਵਾ ਉਸੇ ਤਰ੍ਹਾਂ ਚੰਡੀਗੜ੍ਹ ਵੀ ਉਹ ਹੀ ਮੋਰਚਾ ਲੜਾਂਗੇ ਔਰ ਅਸੀਂ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਆਉਣ ਦੇਵਾਂਗੇ ਸਰਕਾਰ ਤੋਂ ਆਪਣੀਆਂ ਮੰਗਾਂ ਪਵਾ ਕੇ ਹੀ ਦਮ ਲਵਾਂਗੇ ਸਾਡੀ ਜਿਸ ਤਰ੍ਹਾਂ ਕਿ ਮੁੱਖ ਮੰਤਰੀ ਭੁਗਵੰਤ ਮਾਨ ਦਾ ਕਹਿਣਾ ਹੈ ਵੀ ਇੱਕ ਪਾਸੇ ਜੋ ਕਿਸਾਨ ਆਗੂ ਨੇ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਕਰ ਰਹੇ ਹਾਂ ਦੂਸਰੇ ਪਾਸੇ ਉਹ ਕਹਿੰਦੇ ਅਸੀਂ ਮੋਰਚਾ ਵੀ ਜਾਰੀ ਰੱਖਾਂਗੇ ਇਸ ਗੱਲ ਤੋਂ ਉਹ ਨਰਾਜ ਹੋਏ ਨਰਾਜ ਹੋਏ ਲੱਗਦੇ ਨੇ ਕੀ ਕਹਣਾ ਚਾਹੂੰਗਾ ਨਹੀਂ ਉਹਦੇ ਵਿੱਚ ਨਰਾਜ ਹੋਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀ ਜਦੋਂ ਇਹ ਮੀਟਿੰਗ ਸ਼ੁਰੂ ਹੋ ਗਈ ਆ ਅਧੀਆਂ ਮੰਗਾਂ ਤੇ ਗੱਲ ਹੋ ਗਈ ਆ ਅਧੀਆਂ ਮੰਗਾਂ ਤੇ ਰਹਿੰਦੀ ਸੀ ਜੇ ਉਹਦੇ ਵਿੱਚ ਸਹੀ ਗੱਲ ਹੋ ਜਾਂਦੀ ਤੇ ਕੋਈ ਬੰਦਾ ਐਜੇ ਨਹੀਂ ਹੁੰਦਾ ਜੇ ਗੱਲ ਸੁਣੀ ਜਾਵੇ ਉਹ ਤੇ ਕੋਈ ਫੈਸਲਾ ਹੋ ਜਾਵੇ ਫਿਰ ਕਿਉਂ ਬਜਾਰਾ ਕਰੂਗਾ ਕੋਈ ਉਹ ਤਾਂ ਵਿਚਾਰ ਕਰਕੇ ਹੀ ਹੋਊਗਾ ਨਾ ਇੱਕ ਬੰਦਾ ਤਾਂ ਗੱਲ ਕਰਦਾ ਕਰਦਾ ਕਹਿ ਨਹੀਂ ਸਕਦਾ ਵੀ ਅਸੀਂ ਨਹੀਂ ਕਰਾਂਗੇ ਉਹ ਤਾਂ ਫੈਸਲਾ ਕਰਨਾ ਹੁੰਦਾ ਜਥੇਬੰਦੀਆਂ ਨੇ ਇੰਨਾ ਕ ਤਾਂ ਮੁੱਖ ਮੰਤਰੀ ਨੂੰ ਨੋਟਿਸ ਚਾਹੀਦੀ ਆ ਨਾ ਆ ਇਸ ਦਾ ਆਸ ਹੀ ਨਹੀਂ ਕੀਤੀ ਸਕਦੀ ਕਿ ਮੁੱਖ ਮੰਤਰੀ ਵੀ ਇਸ ਜਦਤਰ ਦੀ ਗੱਲ ਕਰ ਸਕਦਾ ਇਸ ਤਰ੍ਹਾਂ ਤੋੜ ਸਕਦਾ ਗੱਲ ਨੂੰ ਪ੍ਰਧਾਨ ਜੀ ਜਿਸ ਤਰ੍ਹਾਂ ਕਿ ਜੋ ਕਿਸਾਨੀ ਮੰਗਾ ਨੇ ਇਹ ਇਹ ਦਿੱਲੀ ਸਰਕਾਰ ਨੇ ਮਤਲਬ ਮੰਨਣੀਆਂ ਨੇ ਉਹਨਾਂ ਦਾ ਹੱਲ ਕਰਨਾ ਹੈ ਪੰਜਾਬ ਸਰਕਾਰ ਨੂੰ ਇਸ ਮੁੱਦੇ ਦੇ ਉੱਪਰ ਕਿਸਾਨ ਯੂਨੀਅਨ ਦਾ ਸਾਥ ਦੇਣਾ ਚਾਹੀਦਾ ਉਹ ਇਹਨਾਂ ਨੂੰ ਮਤਲਬ ਤਨਣਾ ਸ਼ਹਿਰ ਰਭਈਆ ਤਾਂ ਰਨੇ ਕੀਤਾ ਇਸ ਬਾਰੇ ਕੀ ਕਹਾਂ ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਆ ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਪਹਿਲਾਂ ਦੇ ਮੋਰਚੇ ਦੇ ਵਿੱਚ ਕੀਤਾ ਸੀਗਾ ਪੰਜਾਬ ਸਰਕਾਰ ਨੂੰ ਓਹ ਹਜ਼ਾਰ ਰੁਪਈਆ ਕਰਨਾ ਚਾਹੀਦਾ ਅਸੀਂ ਇਹ ਕਹਿ ਨਹੀਂ ਰਹੇ ਸਾਡੀ ਜਿਹੜੀ ਲੜਾਈ ਆ ਉਹ ਦਿੱਲੀ ਸਰਕਾਰ ਨਾਲ ਆ ਜੋ ਛੋਟੀਆਂ ਛੋਟੀਆਂ ਦੋ ਮੰਗਾਂ ਜਿਹੜੀਆਂ ਬਾਕੀ ਰਹਿੰਦੀਆਂ ਅਸੀਂ 18 ਮੰਗਾਂ ਨੇ ਉਹਨਾਂ ਦੀ ਗੱਲ ਹੋ ਸਕਦੀ ਆ ਉਹ ਬੈਠ ਕੇ ਗੱਲ ਹੋਣੀ ਸੀ ਜੇ ਹੋ ਜਾਂਦੀ ਤਾਂ ਰੌਲੇ ਨਹੀਂ ਸੀ ਇਸ ਗੱਲ ਦਾ ਉਤਪਾਦ ਵਿਚਾਰ ਕਰਦੇ ਜੇ ਕਰਦੀ ਲੋੜ ਆ ਫਿਰ ਆਪਾਂ ਕਰਦੇ ਜੇ ਪਹਿਲਾਂ ਵੱਡਾ ਕੰਮ ਤਾਂ ਕਰ ਚੁੱਕੇ ਆ ਇਸ ਕਰਕੇ ਜਿਹੜਾ ਇਹ ਇਸ ਤਰ੍ਹਾਂ ਸਰਕਾਰ ਦਾ ਉੱਠ ਕੇ ਜਾਣਾ ਬਹੁਤ ਹੀ ਮੰਦਭਾਗਾ ਵਾ ਅਸੀਂ ਇਹਨੂੰ ਠੀਕ ਨਹੀਂ ਸਮਝਦੇ ਹਾਂਜੀ ਭਰਾ ਜੀ ਕਿਨਾਂ ਜੀ ਆਪਣਾ ਆ ਬੀਐਸ ਔਲਖ ਮੈਂ ਆ ਲੋਕਪੱਖੀ ਵਿਗਿਆਨਿਕ ਆ ਚਿੰਤਕ ਆ ਤੇ ਆਲ ਇੰਡੀਆ ਕਿਸਾਨ ਸਭਾ ਦੇ ਨਾਲ ਆ ਜੁੜਿਆ ਹੋਇਆ ਇਹ ਇਹ ਤੁਸੀਂ ਸਮਝੋ ਕਿ ਜੋ ਹੋਇਆ ਇਹ ਬਹੁਤ ਮੰਦਭਾਗਾ ਹੋਇਆ ਔਰ ਇਹਦੇ ਨਾਲ ਇਹ ਵੀ ਹੋਇਆ ਹੈ ਕਿ ਪੰਜਾਬ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਕਿਉਂਕਿ ਇਹ ਸਰਕਾਰ ਝੂਠਾ ਪ੍ਰਚਾਰ ਕਰ ਰਹੀ ਹੈ ਕਿ ਕਿਸਾਨਾਂ ਨੇ ਇਹਨਾਂ ਨੂੰ ਬੁਲਾਇਆ ਸੀ ਮੀਟਿੰਗ ਵਾਸਤੇ ਇਹਨਾਂ ਨੇ ਕਿਸਾਨਾਂ ਨੇ ਨਹੀਂ ਸੀ ਬੁਲਾਇਆ ਇਹ ਮੀਟਿੰਗ ਸਰਕਾਰ ਨੇ ਸੱਦੀ ਸੀ ਮੁੱਖ ਮੰਤਰੀ ਨੇ ਖੁਦ ਇਹ ਮੀਟਿੰਗ ਸੱਦੀ ਸੀ ਕਿਉਂਕਿ ਪਹਿਲੀ ਤਰੀਕ ਨੂੰ ਜਦੋਂ ਮੀਟਿੰਗ ਹੋ ਰਹੀ ਸੀ ਉੱਥੇ ਐਸਕੇਐਮ ਦੀ ਚੰਡੀਗੜ੍ਹ ਦੇ ਵਿੱਚ ਉਦੋਂ ਕਿਸਾਨ ਲੀਡਰਾਂ ਨੂੰ ਇਹ ਸਵਾਲ ਪੁੱਛੇ ਗਏ ਸੀ ਪ੍ਰੈਸ ਕਾਨਫਰੰਸ ਵਿੱਚ ਤੇ ਉਹਨਾਂ ਦਾ ਇਹੋ ਜਵਾਬ ਸੀਗਾ ਕਿ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਅਜੇ ਤੱਕ ਸੱਦਾ ਪਹੁੰਚਿਆ ਨਹੀਂ ਪਰ ਸੱਦਾ ਕਿਉਂਕਿ ਸਰਕਾਰ ਨੇ ਅਨਾਉਂਸ ਕਰ ਦਿੱਤਾ ਹੈ ਤੇ ਸੱਦਾ ਸਾਨੂੰ ਮਿਲਣ ਤੋਂ ਬਾਅਦ ਹੀ ਅਸੀਂ ਉੱਥੇ ਜਾਵਾਂਗੇ ਫਿਰ ਜਦੋਂ ਸੱਦਾ ਉਹਨਾਂ ਕੋਲ ਆਫੀਸ਼ੀਅਲੀ ਆਇਆ ਫਿਰ ਕਿਸਾਨ ਜੁਨੀਆ ਉੱਥੇ ਗਈਆਂ ਮੀਟਿੰਗ ਵਾਸਤੇ ਐਸਕੇਮ ਗਿਆ ਤੇ ਉਸ ਤੋਂ ਬਾਅਦ ਇਹ ਮੀਟਿੰਗ ਹੋਈ ਹੈ ਮੀਟਿੰਗ ਬੜੇ ਹੀ ਵਧੀਆ ਮਾਹੌਲ 'ਚ ਹੋ ਰਹੀ ਸੀ ਔਰ یوں ਲੱਗਦਾ ਕਿ ਜਿਵੇਂ ਭਗਵੰਤਮਾਨ ਜਿਵੇਂ ਕਿਸੇ ਬੰਦੇ ਦਾ ਨਸਾ ਟੁੱਟਿਆ ਹੁੰਦਾ ਮਤਲਬ ਇਸ ਤਰੀਕੇ ਨਾਲ ਬਿਹੇਵ ਕੀਤਾ ਕਿ ਉੱਠ ਕੇ ਭਜਲੇ ਇਹ ਕੋਈ ਤਰੀਕਾ ਨਹੀਂ ਸੀ ਉੱਠ ਕੇ ਜਾਣ ਦਾ ਤੇ ਜੇ ਕਿਸੇ ਜਿਵੇਂ ਤੋੜ ਲੱਗੀ ਹੁੰਦੀ ਹੈ ਕਿਸੇ ਨੂੰ ਤੇ ਇਸ ਕਰਕੇ ਇਹ ਸੀਗਾ ਕਿ ਉਹ ਮੰਗਾ ਮਨੀਆ ਜਾ ਸਕਦੀਆਂ ਸੀ ਜਾਂ ਸੁਣੀਆਂ ਜਾ ਸਕਦੀਆਂ ਸੀ ਉੱਥੇ ਜਿਹੜੇ ਲੋਕ ਬੈਠੇ ਸੀਗੇ ਬਲਵੀਰ ਸਿੰਘ ਰਾਜੇਵਾਲ ਸਾਹਿਬ ਅ ਜੁਗਿੰਦਰ ਸਿੰਘ ਉਗਰਾਹਾਂ ਸਾਹਿਬ ਰੁਦੂ ਸਿੰਘ ਮਾਨਸਾ ਉਹ ਮੁੱਖ ਮੰਤਰੀ ਦੇ ਪਿਤਾ ਨਾਲੋਂ ਵੀ ਵੱਧ ਉਮਰ ਦੇ ਲੋਕ ਸੀਗੇ ਔਰ ਉਹ ਉਹਨਾਂ ਨੂੰ ਇੱਕ ਡੈਕੋਰਮ ਹੁੰਦਾ ਹੈ ਚੀਫ ਮਿਨਿਸਟਰ ਦੇ ਅਹੁਦੇ ਦਾ ਉਹਨਾਂ ਨੂੰ ਉਹਦਾ ਖਿਆਲ ਰੱਖਣਾ ਚਾਹੀਦਾ ਸੀ ਕਿਉਂਕਿ ਇਸ ਅਹੁਦੇ ਨਾਲ ਇੱਕ ਮਰਿਆਦਾ ਜੁੜੀ ਹੁੰਦੀ ਹੈ ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਜਿਵੇਂ ਇੱਕ ਸੜਕ ਦੀ ਭਾਸ਼ਾ ਹੁੰਦੀ ਹੈ ਜਿਵੇਂ ਗਲੀ ਮਹੱਲੇ ਦੀ ਭਾਸ਼ਾ ਦਾ ਇਸਤੇਮਾਲ ਕਰਕੇ ਤੁਸੀਂ ਕਰਨਾ ਜੋ ਕਰ ਲੋ ਜੋ ਤੁਹਾਡੇ ਜੋ ਅਸੀਂ ਕਰਨਾ ਹੋਇਆ ਹੈ ਐਸੀ ਕਰ ਲਾਂਗੇ ਇਹ ਭਾਸ਼ਾ ਮੁੱਖ ਮੰਤਰੀ ਦੀ ਨਹੀਂ ਹੁੰਦੀ ਇਹ ਭਾਸ਼ਾ ਕਿਸੇ ਪ੍ਰਧਾਨ ਮੰਤਰੀ ਕਿਸੇ ਰਾਸ਼ਟਰਪਤੀ ਦੀ ਨਹੀਂ ਹੁੰਦੀ ਇੱਕ ਗੈਰ ਮਰਿਆਦਾਤ ਭਾਸ਼ਾ ਦਾ ਇਸਤੇਮਾਲ ਕਰਕੇ ਕਿਸਾਨਾਂ ਦਾ ਮਜ਼ਾਕ ਉਡਾ ਕੇ ਮੁੱਖ ਮੰਤਰੀ ਸਾਹਿਬ ਉੱਠ ਕੇ ਚਲੇ ਗਏ ਤੇ ਇਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਉਹ ਹੀ ਐਸਕੇਮ ਹੈ ਜਿਨ੍ਹਾਂ ਨੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾ ਦਿੱਤੀਆਂ ਸੀ ਪੰਜਾਬ ਸਰਕਾਰ ਤਾਂ ਜਿਹੜੇ ਪਤਾ ਨਹੀਂ ਕਿਹੜੇ ਖਿਆਲੀ ਪਲਾਵਾ ਚੋੜਦੀ ਪਈ ਹੈ ਇਹਨਾਂ ਨੂੰ ਜ਼ਮੀਨ ਤੇ ਆਉਂਦਿਆਂ ਦੇਰ ਨਹੀਂ ਲੱਗਣੀ ਕਿਉਂਕਿ ਇਹ ਪੰਜਾਬ ਕਿਸਾਨਾਂ ਦਾ ਪ੍ਰਦੇਸ਼ ਹੈ ਇਥੇ ਕਿਸਾਨਾਂ ਨਾਲ ਦੁਸ਼ਮਣੀ ਕਰਕੇ ਤੁਸੀਂ ਕੱਲ ਨੂੰ ਪਿੰਡਾਂ 'ਚ ਬਣੇ ਤੇ ਕਿਸਾਨਾਂ ਦੇ ਧਰਨਿਆਂ ਕਰਕੇ ਆਮ ਲੋਕਾਂ ਨੂੰ ਜੋ ਆਵਾਜਾਈ ਦੇ ਸਾਧਨ ਨੇ ਰੁਕ ਜਾਂਦੇ ਨੇ ਪਰੇਸ਼ਾਨੀ ਹੁੰਦੀ ਹੈ ਇਹਨਾਂ ਨੂੰ 3.5 ਕਰੋੜ ਲੋਕਾਂ ਦਾ ਠੇਕਾ ਕਿਹਨੇ ਦਿੱਤਾ ਪਹਿਲੀ ਗੱਲ ਤਾਂ ਇਹ ਆ ਜੇ ਮੁੱਖ ਮੰਤਰੀ ਬਣੇ ਨੇ ਤਾਂ ਲੋਕਾਂ ਦੀਆਂ ਵੋਟਾਂ ਦੇ ਸਿਰ ਤੇ ਬਣੇ ਨੇ ਔਰ ਉਹਨਾਂ ਦੇ ਵਿੱਚ ਪੰਜਾਬ ਖੇਤੀ ਪ੍ਰਧਾਨ ਦੇਸ਼ ਹੈਗਾ ਇਥੇ ਤੇ ਕਿਸਾਨਾਂ ਦੀਆਂ ਵੋਟਾਂ ਹੀ ਸਭ ਤੋਂ ਵੱਧ ਇਹਨਾਂ ਨੂੰ ਪਈਆਂ ਨੇ ਔਰ ਕਿਸਾਨਾਂ ਦੀਆਂ ਮੰਗਾਂ ਦੇ ਪ੍ਰਤੀ ਇੰਨੀ ਬੇਪਰਵਾਹੀ ਸਾਨੂੰ ਇਹ ਲੱਗਦਾ ਹੈ ਕਿ ਕਿਉਂਕਿ ਉਸ ਦਿਨ ਸਭ ਤੋਂ ਪਹਿਲਾਂ ਸਨਤਕਾਰਾਂ ਨਾਲ ਵੀ ਮੀਟਿੰਗ ਹੋਈ ਹੈ ਸਨਤਕਾਰਾਂ ਦੀ ਮੀਟਿੰਗ ਕਰਕੇ ਲੱਗਦਾ ਸੀ ਕਿ ਮੁੱਖ ਮੰਤਰੀ ਦਾ ਦਿਮਾਗ ਕੁਝ ਜ਼ਿਆਦਾ ਚੜਿਆ ਹੋਇਆ ਸੀ ਔਰ ਉਸ ਚੜੇ ਹੋਏ ਦਿਮਾਗ ਦੇ ਵਿੱਚ ਹੀ ਉਹਨੇ ਕੋਈ ਇਹੋ ਜਿਹੀ ਮਤਲਬ ਕਹਿੰਦੇ ਨਾ ਬਦਸਲੂਕੀ ਕੀਤੀ ਕਿਸਾਨ ਲੀਡਰਾਂ ਦੇ ਨਾਲ ਔਰ ਇਹ ਬਦਸਲੂਕੀ ਸਰਕਾਰ ਨੂੰ ਮਹਿੰਗੀ ਪਵੇਗੀ ਪ੍ਰਧਾਨ ਜੀ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਹੈ ਜੋ ਧਰਨੇ ਚੋਂ ਨਿਕਲੀ ਹੋਈ ਪਾਰਟੀ ਹੈ ਤੇ ਧਰਨੇ ਪ੍ਰਦਰਸ਼ਨ ਕਰਨਾ ਲੋਕਤੰਤਰਕ ਅਧਿਕਾਰ ਹੈ ਲਗਦਾ ਨਹੀਂ ਵੀ ਉਹਨਾਂ ਦਾ ਖੰਨਨ ਕਰ ਰਹੀ ਹੈ ਉਹਨਾਂ ਦੀ ਵਾਇਲੇਸ਼ਨ ਕਰ ਰਹੀ ਹੈ ਜੋ ਵਾਇਲੇਸ਼ਨ ਜੋ ਤੁਹਾਡੇ ਡੈਮੋਕਰੈਟਿਕ ਰਾਈਟਸ ਨੇ ਦੇਖੋ ਜੀ ਭਾਵੇਂ ਕੋਈ ਧਰਨੇ ਜੋ ਆਇਆ ਹੋਵੇ ਤੇ ਭਾਵੇਂ ਕੋਈ ਥਾਪਿਆ ਹੋਇਆ ਹੋਵੇ ਇੱਕ ਸਿਸ਼ਟਾਚਾਰ ਤਾਂ ਹੁੰਦਾ ਹੈ ਗੱਲਬਾਤ ਕਰਨ ਦਾ ਨਾ ਇੱਕ ਸਦਾਚਾਰ ਹੁੰਦਾ ਇਹਨਾਂ ਨੂੰ ਤੇ ਸਦਾਚਾਰ ਹੀ ਨਹੀਂ ਹੈਗਾ ਗੱਲ ਕਰਨ ਦਾ ਤਰੀਕਾ ਨਹੀਂ ਹੈਗਾ ਜਿਸ ਭਾਸ਼ਾ ਦਾ ਮੁੱਖ ਮੰਤਰੀ ਇਸਤੇਮਾਲ ਕਰਦੇ ਨੇ ਵਿਧਾਨ ਸਭਾ ਦੇ ਵਿੱਚ اپੋਜੀਸ਼ਨ ਦੇ ਲੀਡਰਾਂ ਬਾਰੇ ਔਰ ਉਹੋ ਜਿਹਾ ਹੀ ਵਿਹਾਰ ਇਹਨਾਂ ਨੇ ਉਹਨਾਂ ਸੀਨੀਅਰ ਕਿਸਾਨ ਲੀਡਰਾਂ ਬਾਰੇ ਕੀਤਾ ਕਿਉਂਕਿ ਬਲਵੀਰ ਸਿੰਘ ਰਾਜੇਵਾਲ ਜੀ ਨੇ ਸਹੀ ਕਿਹਾ ਸੀ ਕਹਿੰਦੇ ਕਿ ਜਿੰਨੀ ਇਹਦੀ ਉਮਰ ਨਹੀਂ ਹੈਗੀ ਉਸ ਤੋਂ ਵੱਧ ਉਮਰ ਤੇ ਸਾਡੀ ਸੋਸ਼ਲ ਸਰਵਿਸ ਦੀ ਨੰਗੀ ਹੈ ਇਸ ਕਰਕੇ ਇਸ ਇੰਨੇ ਸੀਨੀਅਰ ਲੀਡਰਾਂ ਦੇ ਨਾਲ ਘਟੋਕੜ ਬਜ਼ੁਰਗਾਂ ਦੇ ਨਾਲ ਗੱਲ ਕਰਨ ਦਾ ਇਹ ਕੋਈ ਛਲਿਕਾ ਨਹੀਂ ਸੀ ਇਹ ਕੋਈ ਤਰੀਕਾ ਨਹੀਂ ਸੀ ਕਿਉਂਕਿ ਸੰਯੁਕਤ ਕਿਸਾਨ ਮੋਰਚਾ ਬਹੁਤ ਹੀ ਸੁਲਜੀ ਹੋਈ ਜਥੇਬੰਦੀ ਹੈ ਬਹੁਤ ਹੀ ਵੱਡੇ ਜਥੇਬੰਦੀ ਹੈ ਇਹਦੇ ਤੋਂ ਤਾਂ ਸੈਂਟਰ ਸਰਕਾਰ ਵੀ ਇਹਨਾਂ ਨਾਲ ਉਲਝਣ ਤੋਂ ਬਚਦੀ ਹੈ ਔਰ ਪੰਜਾਬ ਸਰਕਾਰ ਨੇ ਤਾਂ ਸਿੱਧਾ-ਸਿੱਧਾ ਇਹ ਆੜਾ ਲੈ ਲਿਆ ਇਹ ਇਹਨਾਂ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਮੰਦਭਾਗੇ ਦਿਨਾਂ ਦਾ ਇਸ਼ਾਰਾ ਹੈ ਸੰਯੁਕਤ ਕਿਸਾਨ ਮੋਰਚਾ ਦੀ ਅਗਲੀ ਨੀਤੀ ਕੀ ਹੈ ਜੀ ਅਗਲੀ ਨੀਤੀ ਅਨਾਉਂਸ ਕੀਤੀ ਜਾਏਗੀ ਕਿਉਂਕਿ ਸੰਯੁਕਤ ਕਿਸਾਨ ਮੋਰਚਾ ਬੜੇ ਹੀ ਡੈਮੋਕਰੈਟਿਕ ਤਰੀਕੇ ਨਾਲ ਕੰਮ ਕਰਦਾ ਹੈ ਔਰ ਸਾਨੂੰ ਬੜੀ ਇਸ ਗੱਲ ਦਾ ਬੜਾ ਯਕੀਨ ਹੈ ਕਿ ਜੋ ਵੀ ਫੈਸਲਾ ਲਿਆ ਜਾਏਗਾ ਪਰ ਇਹ ਫੈਸਲਾ ਜੋ ਵੀ ਲਿਆ ਜਾਏਗਾ ਅਸੀਂ ਕਿਉਂਕਿ ਇਹ ਬਹੁਤੀਆਂ ਮੰਗਾਂ ਦਾ ਕੇਂਦਰ ਨਾਲ ਸੰਬੰਧਿਤ ਸਿਗੀਆਂ ਤੇ ਪੰਜਾਬ ਗਵਰਨਮੈਂਟ ਦਾ ਤੇ ਇੱਕ ਤਰ੍ਹਾਂ ਦਾ ਉਹਦੇ ਵਿੱਚ ਸਹਿਯੋਗ ਹੀ ਚਾਹੀਦਾ ਸੀ ਔਰ ਜੇ ਪੰਜਾਬ ਗਵਰਨਮੈਂਟ ਸਹਿਯੋਗ ਹੀ ਨਹੀਂ ਕਰ ਸਕਦੀ یوں ਲੱਗਦਾ ਹੈ ਕਿ ਪੰਜਾਬ ਜਿਹੜੀ ਸਰਕਾਰ ਹੈ ਇਹ ਕੇਂਦਰ ਦੀ ਸਰਕਾਰ ਦੇ ਹੱਥਾਂ 'ਚ ਕਟਪੁਤਲੀ ਬਣ ਕੇ ਨੱਚ ਰਹੀ ਹੈ ਔਰ ਇਹ ਕੇਂਦਰ ਦੀ ਸਰਕਾਰ ਦੇ ਹੱਥਾਂ 'ਚ ਕਟਪੁਤਲੀ ਬਣ ਕੇ ਨੱਚ ਰਹੀ ਹੈ ਤੇ ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਪੰਜਾਬ ਤੇ ਹਰਿਆਣਾ ਉਹ ਪ੍ਰਦੇਸ਼ ਨੇ ਜਿੱਥੇ ਲੋਕ ਪਿੰਡਾਂ 'ਚ ਇਹ ਰੂਲਿੰਗ ਪਾਰਟੀਆਂ ਨੂੰ ਘੁੱਸਣ ਵੀ ਨਹੀਂ ਦਿੰਦੇ ਔਰ ਇਹਨਾਂ ਨਾਲ ਵੀ ਇਹੀ ਹੋਣ ਵਾਲਾ ਆਉਣ ਵਾਲੇ ਸਮੇਂ 'ਚ ਜੀ ਕਿੰਨਾ ਜੀ ਆਪਣਾ ਜਸਵੀਰ ਚੱਜ ਆਲ ਇੰਡੀਆ ਕਿਸਾਨ ਸਭਾ ਜ਼ਿਲ੍ਹਾ ਲੁਧਿਆਣਾ ਦਾ ਪ੍ਰਧਾਨ ਤੇ ਜਿਸ ਤਰ੍ਹਾਂ ਕਿ ਤੁਸੀਂ ਅੱਜ ਚੰਡੀਗੜ੍ਹ ਲਈ ਜਾ ਰਹੇ ਹੋ ਤੋਂ ਦਰਾਹ ਤੋਂ ਕੂਚ ਕਰ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਜੋ ਤਾਨਾਸ਼ਹੀ ਰਵਈਆ ਧਾਰਨ ਕੀਤਾ ਹੈ ਪੰਜਾਬ ਸਰਕਾਰ ਨੇ ਤੁਸੀਂ ਕਹੇ ਵੀ ਕੋਚ ਕਰ ਰਹੇ ਹੋ ਕਿਉਂਕਿ ਕੋਚ ਕਰਨ ਨਹੀਂ ਦਿੱਤਾ ਜਾ ਰਿਹਾ ਰੁਕਿਆ ਹੋਇਆ ਇਸ ਕਰਕੇ ਅਸੀਂ ਇੱਥੇ ਰੁਕੇ ਹੋਏ ਹਾਂ ਤਾਂ ਤੁਹਾਡੇ ਨਾਲ ਇਹ ਗੱਲਬਾਤ ਹੋ ਰਹੀ ਹੈ ਸੋ ਅਕੀ ਤੁਹਾਡੇ ਨਾਲ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ ਕਿ ਅਸੀਂ ਧਰਨੇ ਉੱਤੇ ਜਾਣਾ ਚਾਹੁੰਦੇ ਸੀ ਉਸ ਧਰਨੇ ਵਿੱਚ ਸ਼ਾਮਲ ਹੋ ਕੇ ਇਹ ਕਹਿਣਾ ਚਾਹੁੰਦੇ ਸੀ ਪੰਜਾਬ ਸਰਕਾਰ ਨੂੰ ਕਿ 19 ਦਸੰਬਰ 2023 ਨੂੰ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਜਿਹੜੀਆਂ ਮੰਗੀਆਂ ਸੀਗੀਆਂ ਬਿਓ ਲਾਗੂ ਕੀਤੀਆਂ ਜਾਣ ਉਹਨਾਂ ਤੇ ਅਮਲ ਕੀਤਾ ਜਾਵੇ ਜਿਸ ਤਰ੍ਹਾਂ ਸਰਕਾਰ ਦੇ ਕੰਮ ਹੁੰਦੇ ਨੇ ਪਰ ਉਹ ਜਿਹੜਾ ਮੀਟਿੰਗ ਹੋ ਰਹੀ ਸੀਗੀ ਮੀਟਿੰਗ ਦੇ ਵਿੱਚ ਹੀ ਜਿਸ ਤਰ੍ਹਾਂ ਦਾ ਮਤਲਬ ਇੱਕ ਅਣਸੁਖਾਵੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਉਹਦੇ ਵਿੱਚ ਜਿਹੜਾ ਮੁੱਖ ਮੰਤਰੀ ਹੁੰਦਾ ਕਿਸੇ ਵੀ ਰਾਜ ਦਾ ਸਟੇਟ ਦਾ ਉਹ ਨੰਬਰ ਇੱਕ ਸ਼ਹਿਰੀ ਹੁੰਦਾ ਤੇ ਉਸ ਸ਼ਹਿਰੀ ਦੇ ਵਿੱਚ ਉਸ ਨਾਗਰਿਕ ਦੇ ਵਿੱਚ ਬਹੁਤ ਪ੍ਰੌੜਤਾ ਬਹੁਤ ਡਰਾਮਾ ਬਹੁਤ ਗੱਲ ਕਰਨ ਦਾ ਸਬਰ ਹੋਣਾ ਚਾਹੀਦਾ ਉਸ ਨੂੰ ਗੱਲ ਕਰਨ ਦਾ ਢੰਗ ਹੋਣਾ ਚਾਹੀਦਾ ਗੱਲ ਪੈਣਾ ਜਿਹੜਾ ਢੰਗ ਹੈ ਉਹ ਕਿਤੇ ਕੋਈ ਛੋਟੀ ਪੱਧਰ ਦਾ ਕੋਈ ਬੰਦਾ ਗੱਲ ਕਰੇ ਕੋਈ ਛੋਟਾ ਲੀਡਰ ਗੱਲ ਕਰੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋ ਜੇ ਉਹ ਹੁੰਦੀਆਂ ਰਹਿੰਦੀਆਂ ਨੇ ਪਰ ਜਿਹੜਾ ਇੱਕ ਸਟੇਟ ਦਾ ਸ਼ਰਮੌਰ ਜਿਹੜਾ ਹੈਗਾ ਤੇ ਉਹ ਇਸ ਤਰ੍ਹਾਂ ਜਦੋਂ ਮਤਲਬ ਆਪਣਾ ਮਾਦਾ ਦਿਖਾਉਂਦਾ ਤਾਂ ਫਿਰ ਇਸ ਤਰ੍ਹਾਂ ਗੱਲ ਸਿਰੇ ਨਹੀਂ ਚੜਦੀ ਹੁੰਦੀ ਕਿਉਂਕਿ ਮਸਲੇ ਨੇ ਜਿਹੜੇ ਉਹ ਬੈਠ ਕੇ ਹੀ ਹੱਲ ਹੋਣੇ ਨੇ ਅਸੀਂ ਮਸਲੇ ਬੈਠ ਕੇ ਹੱਲ ਕਰਨ ਦੇ ਲਈ ਇਹ ਜਿਹੜਾ ਧਰਨਾ ਦੇਣ ਜਾ ਰਹੇ ਸੀਗੇ ਤੇ ਅਸੀਂ ਕਦੇ ਵੀ ਨਹੀਂ ਚਾਇਆ ਇਹ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦੇ ਵਿੱਚ ਜਿਵੇਂ ਸਾਰੇ ਲੋਕ ਜਾਣਦੇ ਨੇ ਕਿ 13 ਮਹੀਨੇ ਤੋਂ ਜ਼ਿਆਦਾ ਜਿਹੜਾ ਉਹ ਧਰਨਾ ਰਿਹਾ ਤੇ ਉੱਥੇ ਇੱਕ ਵੀ ਹੱਥੋ ਪਾਈ ਵਾਲਾ ਕਿਸੇ ਕਿਸਮ ਦੀ ਹੁੱਲੜਬਾਜੀ ਵਾਲਾ ਕਿਸੇ ਨੂੰ ਰੋਕਣ ਦਾ ਕਿਸੇ ਨੂੰ ਕੁੱਟਣ ਦਾ ਕਿਸੇ ਉੱਤੇ ਹਮਲਾ ਕਰਨ ਦਾ ਕੋਈ ਇਸ ਤਰ੍ਹਾਂ ਦਾ ਜਿਹੜਾ ਉੱਥੇ ਇਹ ਘਟਨਾ ਨਹੀਂ ਵਾਪਰੀ ਅਸੀਂ ਹਮੇਸ਼ਾ ਸ਼ਾਂਤੀ ਪਸੰਦ ਹਨ ਅਸੀਂ ਆਪਣੀਆਂ ਮੰਗਾਂ ਮੰਗਦੇ ਹਾਂ ਮੰਗਾਂ ਮੰਨਣਾ ਆਪਣੀਆਂ ਮੰਗਾਂ ਦੇ ਬਿਾਰੇ ਆਪਣਾ ਵਿਖਾਵਾ ਕਰਨਾ ਬੋਲ ਕੇ ਇਹ ਜਿਹੜੀ ਕਿ ਆਜ਼ਾਦੀ ਹੈ ਇਹ ਕੁੱਲ ਸੰਸਾਰ ਦੇ ਵਿੱਚ ਆ ਕਿ ਪ੍ਰਗਟਾਵੇ ਦੀ ਆਜ਼ਾਦੀ ਤੇ ਆਪਣੇ ਬੋਲਣ ਦੀ ਆਜ਼ਾਦੀ ਹੈ ਜਿਹੜੀ ਉਹ ਸਾਨੂੰ ਦਿੱਤੀ ਜਾਵੇ ਤੇ ਇਹ ਆਜ਼ਾਦੀ ਹੋਣੀ ਚਾਹੀਦੀ ਹੈ ਸਰਕਾਰਾਂ ਨੇ ਜਿਹੜੀਆਂ ਉਹ ਇਸ ਲਈ ਬਣਦੀਆਂ ਨੇ ਜਿਵੇਂ ਇੱਕ ਘਰ ਦੇ ਵਿੱਚ ਇੱਕ ਲਾਣੇਦਾਰ ਹੁੰਦਾ ਜੇ ਉਹਨੂੰ ਪਰਿਵਾਰ ਦਾ ਮੈਂਬਰ ਕੋਈ ਉਹਨੂੰ ਦੁੱਖ ਤਕਲੀਫ ਹੋ ਉਹ ਦੱਸੂ ਕਿ ਮੈਨੂੰ ਆ ਚੀਜ਼ ਦੀ ਲੋੜ ਹੈ ਉਹ ਬਿਮਾਰ ਹੈ ਜਾਂ ਉਹਨੂੰ ਕੀ ਚੀਜ਼ ਚਾਹੀਦੀ ਹੈ ਫਿਰ ਉਹ ਲਾਣੇਦਾਰ ਸੋਚਦਾ ਵੀ ਇਹ ਆਪਣਾ ਮਸਲਾ ਕਿਵੇਂ ਹੱਲ ਕਰਨਾ ਹੈ ਇਹ ਲੈ ਕੇ ਕਿਵੇਂ ਦੇਣੀ ਹੈ ਪਰ ਉਹਦੀ ਬਜਾਏ ਲਾਣੇਦਾਰ ਤੁਹਾਨੂੰ ਘੂਰਨੇ ਲੱਗ ਜਵੇ ਲਾਣੇਦਾਰ ਤੁਹਾਡੇ ਤੇ ਇਰੀਟੇਟ ਹੋ ਜਵੇ ਉਹ ਕਦੇ ਮੈਂ ਤਾਂ ਤੁਹਾਡੀ ਗੱਲ ਹੀ ਨਹੀਂ ਸੁਣਨੀ ਜਾਓ ਜਿਹੜਾ ਚਿੱਤ ਕਰਦਾ ਕਰ ਲੋ ਤੁਸੀਂ ਧਰਨੇ ਲਾ ਕੇ ਲੋਕਾਂ ਨੂੰ ਬਦਨਾਮ ਕਰਦੇ ਹੋ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ ਅਸਲੇ ਵਿੱਚ ਇਹ ਹੈ ਮੈਂ ਮਾਫ ਕਰਨਾ ਮੈਂ মিডিਆ ਦੇ ਰਹੀ ਕੁਝ ਮੀਡੀਆ ਕਰਮੀਆਂ ਨੂੰ ਜਿਹੜੇ ਬਹੁਤ ਸਿਰਦ ਕੰਮ ਕਰ ਰਹੇ ਨੇ ਥੋੜੇ ਦਿਨਾਂ ਤੋਂ ਇੱਕ ਨਾ ਸਰਕਾਰੀ ਬੋਲੀ ਬੋਲਣ ਲੱਗੇ ਇੱਕ ਡਾਇਲੌਗ बार-बार ਬੋਲਦੇ ਨੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੁਸੀਂ ਇਸ ਤਰ੍ਹਾਂ ਦੇ ਰੋਲ ਨਾ ਨਿਭਾਓ ਇਹ ਤੁਸੀਂ ਬਾਰ-ਬਾਰ ਕਿਉਂ ਕਹਿੰਦੇ ਹੋ ਕਿਸਾਨ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ ਵੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਵੀ ਕਿਸੇ ادارے 'ਚ ਕੰਮ ਕਰਦੇ ਹੋ ਕੱਲ ਨੂੰ ਤੁਹਾਨੂੰ ਵੀ ਕੋਈ ਪਰੇਸ਼ਾਨੀ ਆ ਸਕਦੀ ਹੈ ਤੁਹਾਡੇ ਉੱਤੇ ਵੀ ਕੋਈ ਏਕ ਅਧਿਕਾਰ ਦਾ ਕੋਈ ਹਮਲਾ ਹੋ ਸਕਦਾ ਹੈ ਤੁਹਾਨੂੰ ਵੀ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ ਤੁਸੀਂ ਫਿਰ ਆਪਣੀ ਆਵਾਜ਼ ਉਠਾਉਂਗੇ ਨਾ ਧਰਨਾ ਦੇਣਾ ਧਰਨਾ ਦੇਣ ਦਾ ਮਤਲਬ ਇਹ ਹੁੰਦਾ ਇੱਕ ਬੰਦਾ ਵੀ ਧਰਨੇ ਉੱਤੇ ਬਹਿ ਜਾਵੇ ਉਹਦਾ ਮਤਲਬ ਹੁੰਦਾ ਕਿ ਇਰਾਜ ਤੰਤਰ ਫੇਲ ਹੈ ਇੱਥੇ ਲੋਕ ਦੁਖੀ ਨੇ ਤੇ ਲੋਕ ਦੁਖੀ ਕਿਉਂ ਨੇ ਉਹਦੀ ਗੱਲ ਸੁਣਨੀ ਚਾਹੀਦੀ ਹੈ ਧਰਨੇ ਦਾ ਮਤਲਬ ਇਹ ਕਦੇ ਨਹੀਂ ਹੁੰਦਾ ਸੰਯੁਕਤ ਕਿਸਾਨ ਮੋਰਚੇ ਨੇ ਕਿੰਨੇ ਧਰਨੇ ਲਾਏ ਨੇ ਪਿਛਲੇ ਸਾਲ ਦੇ ਵਿੱਚ ਵੀ ਜਿਹੜਾ ਇਹ ਸਰਕਾਰ ਵੱਲੋਂ ਤੇ ਕੁਝ ਮੀਡੀਆ ਕਰਮੀਆਂ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ ਕਿੰਨੇ ਮੈਨੂੰ ਦੱਸੇ ਜਾਣ ਗਿਣਤੀ ਗਣ ਕੇ ਕਿ ਸੰਯੁਕਤ ਕਿਸਾਨ ਮੋਰਚੇ ਨੇ ਕਿੰਨੇ ਧਰਨੇ ਲਾਏ ਨੇ ਪ੍ਰਧਾਨ ਜੀ ਜਿਹੜਾ ਅੱਜ ਦਾ ਧਰਨਾ ਤੁਸੀਂ ਲਗਾਉਣ ਜਾ ਰਹੇ ਹੋ ਜਿਹੜੀ ਉੱਤੇ ਤੁਹਾਡੇ ਫੰਡਾਮੈਂਟਲ ਰਾਈਟਸ ਆਫ ਐਕਸਪ੍ਰੈਸ਼ਨ ਹੈ ਜੋ ਤੁਹਾਡੇ ਬੋਲਣ ਦਾ ਅਧਿਕਾਰ ਆ ਆਜ਼ਾਦੀ ਆ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਸ਼ਟਾਚਾਰ ਦੀ ਪਾਲਣਾ ਨਹੀਂ ਕੀਤੀ ਗਈ ਇਸੇ ਕਰਕੇ ਲਾਉਣ ਜਾ ਰਹੇ ਹਾਂ ਜਾਂ ਕਿਸਾਨੀ ਮੰਗਾਂ ਦੇ ਲਈ ਤੁਸੀਂ ਜਾ ਰਹੇ ਹੋ ਸਾਡਾ ਜਿਹੜਾ ਧਰਨਾ ਹੈ ਉਹ ਪਰਸੋਂ ਦੀ ਮੀਟਿੰਗ ਵਾਲੀ ਜਿਹੜੀ ਗੱਲਬਾਤ ਹੋਈ ਹੈ ਉਹ ਅਲੱਗ ਇੱਕ ਜਿਹੜਾ ਮਤਲਬ ਕਿ ਇੱਕ ਮੁੱਦਾ ਉੱਠਿਆ ਉਹਦੇ ਵਿੱਚ ਲੋਕ ਹੀ ਜਵਾਬ ਦੇ ਰਹੇ ਨੇ ਅਸੀਂ ਨਹੀਂ ਕਹਿ ਰਹੇ ਮੇਰੇ ਖਿਆਲ ਮੇਰੇ ਨਾਲ ਸੈਂਕੜੇ ਲੋਕਾਂ ਨੇ ਗੱਲਬਾਤ ਕੀਤੀ ਆ ਬਹੁਤ ਸਾਰੇ ਫੋਨ ਵੀ ਆਏ ਨੇ ਵੀ ਇਹ ਮੁੱਖ ਮੰਤਰੀ ਸਾਹਿਬ ਨੂੰ ਇਸ ਤਰ੍ਹਾਂ ਦਾ ਰਵੱਈਆ ਨਹੀਂ ਸੀ ਬਣਾਉਣਾ ਚਾਹੀਦਾ ਜਿਹੜਾ ਬੰਦਾ 2 ਘੰਟੇ ਬਹਿ ਗਿਆ